ਬਾਬਾ ਸਾਹਿਬ ਤੁਹਾਡੀ ਸੋਚ ਤੇ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਸੋਚ ਤੇ जब तक सूरज चांद रहेगा, भीमा तेरा नाम रहेगा। जब तक सूरज चांद रहेगा, भीमा तेरा नाम रहेगा। जब तक सूरज चांद रहेगा, ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਜਿੰਨੀਆਂ ਵੀ ਜਥੇਬੰਦੀਆਂ ਸੀ, ਮੈਂ ਰਾਜਕੁਮਾਰ ਸੁੱਭਰਵਾਲ, ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਾ ਧਾਸ, ਮੈਂ ਵਾਈਸ ਪ੍ਰਧਾਨ ਪੰਜਾਬ। ਔਰ ਅਸੀਂ ਸ਼ਹਿਰ ਦੇ ਵਿੱਚ ਆਪਣੇ ਚ ਮਾਹੌਲ ਨਹੀਂ ਸੀ ਖਰਾਬ ਕਰਨਾ ਚਾਹੁੰਦੇ। ਜਿੱਦਾਂ ਅੱਜ ਕਾਲ ਆਈ ਸੀਗੀ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਫਗਵਾੜਾ, ਮੋਗਾ, ਬਠਿੰਡਾ ਵੀ ਸਾਰੇ ਬੰਦ ਕੀਤੇ ਜਾਣ। ਅਸੀਂ ਆਪਣੇ ਸ਼ਹਿਰ ਦੇ ਭਾਈਚਾਰੇ ਨੇ ਸਾਰਿਆਂ ਨੇ ਬੈਠ ਕੇ ਰਾਤੀ ਅਸੀਂ ਮੀਟਿੰਗ ਕੀਤੀ ਆ ਵੀ ਅਸੀਂ ਸ਼ਹਿਰ ਨਹੀਂ ਬੰਦ ਕਰਾਵਾਂਗੇ, ਇੱਕ ros pardarshan ਕ- ਕੱਢਿਆ ਜਾਊਗਾ, ਕੋਈ ਧਰਨਾ ਨਹੀਂ ਲਾਵਾਂਗੇ, ਕਿਸੇ ਨੂੰ ਅਸੀਂ ਪਰੇਸ਼ਾਨ ਨਹੀਂ ਕਰਾਂਗੇ। ਇੱਕ ਰੋਸ ਵਜੋਂ ਅਸੀਂ ਅੰਬੇਡਕਰ ਸਟੈਚੂ ਤੋਂ ਲੈ ਕੇ ਅਸੀਂ ਡੀਸੀ ਸਾਹਿਬ ਦਫ਼ਤਰ ਤੱਕ ਜਾਵਾਂਗੇ, ਆਪਣਾ ਰੋਸ ਅਸੀਂ ਪ੍ਰਗਟ ਕਰਾਂਗੇ। ਔਰ ਮੈਂ ਸਾਰੇ ਜਥੇਬੰਦੀਆਂ ਦਾ, ਭਗਵਾਨ ਵਾਲਮੀਕੀ ਨੌਜਵਾਨ ਸਭਾ, ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਾ ਧਾਸ ਵੱਲੋਂ, ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਵੱਲੋਂ, ਟਾਈਗਰ ਫੋਰਸ ਵੱਲੋਂ ਔਰ ਸਾਡੇ ਅਕਾਲੀ ਦਲ ਦੇ ਪਰਮ ਖਾਲਸਾ ਜੀ ਵਿੱਕੀ ਗਿੱਲ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਭਾਵਾ ਧਾਸ ਦੇ ਬਿੱਟਾ ਸੁੱਭਰਵਾਲ ਜੀ, ਚੇਤਰਾਮ ਰਤਨ ਜੀ, ਸਤੀਸ਼ ਜੀ, ਨਿੱਕੂ ਜੀ, ਜਿੰਨੇ ਵੀ ਇੱਥੇ ਪਹੁੰਚੇ ਆ, ਮੈਂ ਸਾਰੀਆਂ ਆਈਆਂ ਸੰਗਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆ। ਅਗਰ ਜੇ ਸਾਨੂੰ ਲੋੜ ਪਈ, ਜੇ ਅਗਰ ਇਹ ਪ੍ਰਸ਼ਾਸਨ ਨੇ ਸਾਡੀ ਨਾ ਸੁਣੀ ਜਾਂ ਕਿਸੇ ਨੇ ਨਾ ਸੁਣੀ, ਅਸੀਂ ਅਗਲਾ ਟਾਈਮ ਜਿਹੜਾ ਆਪਾਂ ਉਹ ਸਾਰੀਆਂ ਜਥੇਬੰਦੀਆਂ ਨਾਲ ਸਲਾਹ ਕਰਕੇ ਫਿਰ ਅਸੀਂ ਪੰਜਾਬ ਬੰਦ ਦੀ ਕਾਲ ਆਈ ਤਾਂ ਫਿਰ ਅਸੀਂ nawanshahr ਜ਼ਿਲ੍ਹਾ ਜਿਹੜਾ ਬੰਦ ਕਰਾਂਗੇ। ਇਸ ਕਰਕੇ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕੀਤਾ, ਨਾ ਸਾਡਾ ਕੋਈ ਪਰੇਸ਼ਾਨ ਕਰਨ ਦਾ ਕਿਸੇ ਦਾ ਮੁੱਦਾ ਆ। ਇਹਨਾਂ ਸ਼ਬਦਾਂ ਨਾਲ ਕਹਿੰਦਾ ਸਾਰਿਆਂ ਨੂੰ ਜੈ ਵਾਲਮੀਕੀ ਤੇ ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ। ਛੱਬੀ ਜਨਵਰੀ ਜੋ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੇ ਭੰਨ ਤੋੜ ਕੀਤੀ ਗਈ, ਅੱਗ ਲਾਈ ਗਈ ਆ, ਉਹਦੇ ਸੰਬੰਧ ਦੇ ਵਿੱਚ ਅੱਜ nawanshahr ਜ਼ਿਲ੍ਹੇ ਦੇ ਵਿੱਚ ਸਾਰੀ ਜਥੇਬੰਦੀਆਂ ਵੱਲੋਂ ਅਸੀਂ ros pardarshan ਕੀਤਾ ਗਿਆ ਵਾ। ਡੀਸੀ ਸਾਹਿਬ ਦੇ ਰਾਹੀਂ ਅਸੀਂ ਮੰਗ ਪੱਤਰ ਦਿੱਤਾ ਗਿਆ ਵਾ। ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਵੀ ਇੱਦਾਂ ਦੇ ਸ਼ਰਾਰਤੀ ਅਨਸਰਾਂ ਤੇ ਐਨ ਐਸ ਏ ਲਾ ਕੇ ਇਹਨੂੰ ਵੀ ਡਿਬਲੂਗੜ੍ਹ ਦੀ ਜੇਲ੍ਹ 'ਚ ਭੇਜਿਆ ਜਾਵੇ। ਤਾਂ ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾ ਵੀ ਇੱਦਾਂ ਦੇ ਸ਼ਰਾਰਤੀ ਅਨਸਰਾਂ ਮਗਰ ਜਿਹੜੇ ਵੀ ਲੋਕ ਹੈਗੇ ਆ, ਜਿਨ੍ਹਾਂ ਦੀ ਜਿਨ੍ਹਾਂ ਦਾ ਇਹਨਾਂ ਦੇ ਪਿੱਛੇ ਹੱਥ ਆ, ਉਹਨਾਂ ਨੂੰ ਵੀ ਨੰਗਾ ਕੀਤਾ ਜਾਵੇ, ਸਾਹਮਣੇ ਲਿਆਇਆ ਜਾਵੇ, ਤਾਂ ਪਤਾ ਲੱਗੇ ਸਕੇ ਵੀ ਇਹ ਜਿਹੜੇ ਲੋਕ ਆ ਭਾਰਤ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਆ। ਇਹਨਾਂ ਤੋਂ ਆਪਾਂ ਨੂੰ ਸੰਚੇਤ ਰਹਿਣ ਦੀ ਜ਼ਰੂਰਤ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਭੀਮ, ਜੈ ਭਾਰਤ। ਜੋ ਅੱਜ nawanshahr ਵਿਖੇ ਸਮੂਹ ਦਲਿਤ ਜਥੇਬੰਦੀਆਂ ਵੱਲੋਂ ਜੋ ਅੱਜ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਵਾ, ਕਿਉਂਕਿ ਪਿਛਲੇ ਦਿਨੀ ਛੱਬੀ ਜਨਵਰੀ, ਜਿਸ ਦਿਨ ਪੂਰਾ ਦੇਸ਼ ਸੰਵਿਧਾਨ ਦਿਵਸ ਜਿਹੜਾ ਮਨਾ ਰਿਹਾ ਸੀ, ਔਰ ਉਸ ਦਿਨ ਅੰਮ੍ਰਿਤਸਰ ਦੇ ਅੰਦਰ ਬਾਬਾ ਸਾਹਿਬ ਅੰਬੇਡਕਰ ਜੀ ਦੀ ਮੂਰਤੀ ਦੇ ਨਾਲ ਜੋ ਛੇੜਖਾਨੀ ਉਸ ਨੌਜਵਾਨ ਵੱਲੋਂ ਕੀਤੀ ਗਈ ਏ, ਅਸੀਂ ਪੰਜਾਬ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਉਸ ਉੱਪਰ ਜਿਹੜਾ ਵੀ ਐਨ ਐਸ ਏ ਲਗਾਇਆ ਜਾਵੇ। ਅਗਰ ਪੰਜਾਬ ਸਰਕਾਰ ਉਸ ਉੱਪਰ ਐਨ ਐਸ ਏ ਜਿਹੜੀ ਨਹੀਂ ਲਗਾਉਂਦੀ, ਤਾਂ ਸਾਨੂੰ ਮਜਬੂਰਨ ਤੌਰ ਤੇ ਜਿਹੜਾ ਵੀ ਜ਼ਿਲ੍ਹੇ ਦੇ ਅੰਦਰ ਪੰਜਾਬ ਜਿਹੜਾ ਜ਼ਿਲ੍ਹੇ ਦੀ ਅੰਦਰ ਬੰਦ ਜਿਹੜੀ ਕੋਲ ਆ ਉਹ ਦਿੱਤੀ ਜਾਊਗੀ। ਅਸੀਂ ਸਰਕਾਰ ਨੂੰ ਫਿਰ ਦੁਬਾਰਾ ਅਪੀਲ ਕਰਦੇ ਕਿ ਉਸ ਉੱਪਰ ਬਣਦਾ ਜਿਹੜਾ ਐਨ ਐਸ ਏ ਆ ਉਹ ਲਗਾਇਆ ਜਾਵੇ, ਔਰ ਜਿਹੜੇ ਉਹਦੇ ਬੈਕ ਤੇ ਜਿਹੜੇ ਉਹਦੇ ਸਪੋਰਟਰ ਆ, ਉਹਨੂੰ ਸਪੋਰਟ ਕਰਦੇ ਪਏ ਆ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਸਾਹਮਣੇ ਨੂੰ ਲਿਆਂਦਾ ਜਾਵੇ। ਸੋ ਸਾਰੇ ਹੀ ਸਾਥੀਆਂ ਦਾ ਇੱਥੇ ਪਹੁੰਚਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾ, ਔਰ ਡੀਪੀਆਈ ਪਾਰਟੀ ਵੱਲੋਂ ਮੈਂ ਉਹਨਾਂ ਨੂੰ ਚੇਤਾਵਨੀ ਵੀ ਦਿੰਦਾ ਵਾ, ਸਰਕਾਰ ਨੂੰ ਅਪੀਲ ਵੀ ਕਰਦਾ ਵਾ ਵੀ ਜਿਹੜਾ ਉਹਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕਰਕੇ ਉਸ ਉੱਪਰ ਐਨ ਐਸ ਏ ਜਿਹੜਾ ਉਹ ਲਗਾਇਆ ਜਾਵੇ। ਜੈ।
ਅੱਜ ਪੂਰੇ ਦੇਸ਼ ਦੇ ਅੰਦਰ ਪੰਜਾਬ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਅੰਬੇਡਕਰ ਦੀ ਮੂਰਤੀ ਨੂੰ ਸ਼ਰਾਰਤੀ ਅਨਸਰਾਂ ਵੱਲੋਂ ਤੋੜਿਆ ਗਿਆ ਹੈ। ਸਰਕਾਰ ਵੱਲੋਂ ਇਹ ਆਖਿਆ ਜਾ ਰਿਹਾ ਕਿ ਉਹ ਮੰਦਬੁੱਧੀ ਸੀ। ਬੜੇ ਹੈਰਾਨੀ ਦੀ ਗੱਲ ਆ, ਜਦੋਂ ਵੀ ਪੰਜਾਬ ਦੇ ਵਿੱਚ ਸ਼ਰਾਰਤੀ ਅਨਸਰ ਜਾਂ ਸਾਰੀ ਸਰਕਾਰੀ ਏਜੰਸੀਆਂ ਪੰਜਾਬ ਦੇ ਲਾਂਬੂ ਲਾਉਣਾ ਚਾਹੁੰਦੀਆਂ, ਤਾਂ ਹਮੇਸ਼ਾ ਹੀ ਉਸ ਘਟਨਾ ਨੂੰ, ਚਾਹੇ ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਚਾਹੇ ਕਿਸੇ ਵੀ ਮੂਰਤੀ ਦੀ ਬੇਅਦਬੀ, ਚਾਹੇ ਬਾਲਮੀਕੀ ਧਰਮ ਨੂੰ ਜਾਂ ਰਵਿਦਾਸ ਮਹਾਰਾਜ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਉਣਾ। ਅੱਜ ਇਸੇ ਤਰ੍ਹਾਂ ਬਾਬਾ ਸਾਹਿਬ ਜੀ ਨੇ ਸੰਵਿਧਾਨ ਲਿਖਿਆ ਸੀ, ਉਸੇ ਦਿਨ ਉੱਨੀ ਸੌ ਪੰਜਾਹ ਸੰਵਿਧਾਨ ਲਿਖਿਆ ਸੀ। ਸ਼ਰਾਰਤੀ ਅਨਸਰਾਂ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਉਹ ਤੋੜ ਫੋੜ ਕੀਤੀ ਕੀਤੀ ਗਈ ਮੂਰਤੀ। ਕੀ ਕਹਿੰਦੇ ਉਹ ਮੰਦਬੁੱਧੀ ਸੀ, ਉਹਨੇ ਪੌੜੀ ਕਿੱਥੋਂ ਲਿਆਂਦੀ, ਹਥੌੜਾ ਕਿਵੇਂ ਚਲਾਇਆ? ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਆਲ ਇੰਡੀਆ ਹਿਊਮਨ ਰਾਈਟਸ ਭਾਰਤ ਤੇ ਸੀਨੀਅਰ ਕੌਂਸਲ nawanshahr ਅਤੇ ਸਮੁੱਚੀ ਅਸੀਂ ਬਾਲਮੀਕੀ ਭਾਈਚਾਰਾ, ਆਦਿ ਧਰਮੀ ਅੰਬੇਡਕਰ ਟਰਸਟ nawanshahr ਵੱਲੋਂ, ਸਾਰੀ ਸੰਸਥਾਵਾਂ ਨੂੰ ਅਸੀਂ ਮੰਗ ਕਰਦੇ ਸਰਕਾਰ ਤੋਂ ਵੀ ਇਹ ਸ਼ਰਾਰਤੀ ਦੇ ਪਿੱਛੇ ਜਿਹੜੀਆਂ ਸ਼ਕਤੀਆਂ ਕੰਮ ਕਰ ਰਹੀਆਂ, ਉਹਨਾਂ ਨੂੰ ਨੰਗਾ ਕਰਕੇ ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਛੱਬੀ ਜਨਵਰੀ ਵਾਲੇ ਦਿਨ ਬਹੁਤ ਮੰਦਭਾਗੀ ਘਟਨਾ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਵਿਖੇ ਵਾਪਰੀ, ਮੈਂ ਸਮਝਦਾ ਹਾਂ ਕਿ ਇਹ ਬਹੁਤ ਵੱਡੀ ਸਾਜ਼ਿਸ਼ ਆ, ਕਿਉਂਕਿ ਉਸ ਦਿਨ ਨੂੰ ਚੁਣਿਆ ਗਿਆ ਜਿਸ ਦਿਨ ਭਾਰਤ ਦਾ ਸੰਵਿਧਾਨ ਲਾਗੂ ਕੀਤਾ ਗਿਆ, ਔਰ ਇਹ ਬੜੀ ਵੱਡੀ ਸਾਜ਼ਿਸ਼ ਆ। ਜਿੱਥੇ ਭਾਈਚਾਰਕ ਸਾਂਝ ਦੇ ਅੰਦਰ ਖੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉੱਥੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਕਿਹੜੀਆਂ ਸਾਜ਼ਿਸ਼ਾਂ ਹਨ, ਕਿਹੜੇ ਉਹ ਲੋਕ ਹਨ ਜਿਨ੍ਹਾਂ ਨੇ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ, ਕਿੱਥੋਂ ਪੌੜੀ ਆਈ, ਕਿੱਥੋਂ ਹਥੌੜਾ ਆਇਆ, ਔਰ ਇਹਦੇ ਪਿੱਛੇ ਕਿਹੜੀਆਂ ਏਜੰਸੀਆਂ, ਕਿਹੜੀਆਂ ਜਥੇਬੰਦੀਆਂ ਜਿਹੜੇ ਪੰਜਾਬ ਦੇ ਅੰਦਰ ਲਾਂਬੂ ਲਾਉਣ ਦੀ ਕੋਸ਼ਿਸ਼ਾਂ ਕਰ ਰਹੀਆਂ ਹਨ।
ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ। ਸਰਕਾਰ ਦਾ ਕੰਮ ਇਹ ਨਹੀਂ ਹੈਗਾ ਕਿ ਇੱਕੋ ਗੱਲ ਤੇ ਖਤਮ ਕਰ ਦਈਏ ਕਿ ਆਪਾਂ ਇਨਵੈਸਟੀਗੇਸ਼ਨ ਕਰਨ ਦੀ ਬਜਾਏ ਇਹ ਕਹਿ ਦਈਏ ਕਿ ਮਤ ਬੁੱਧੀ ਆ। ਜਦੋਂ ਵੀ ਕੋਈ ਘਟਨਾਵਾਂ ਹੁੰਦੀਆਂ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ ਜਾਂ ਕਿਸੇ ਹੋਰ ਧਰਮ ਦੀਆਂ ਬੇਅਦਬੀਆਂ, ਤਾਂ ਇੱਕੋ ਗੱਲ ਕਹਿ ਕੇ ਸਾਰ ਦਿੱਤਾ ਜਾਂਦਾ ਕਿ ਮਤ ਬੁੱਧੀ ਆ। ਤੇ ਮਤ ਬੁੱਧੀ ਗੁਰਦੁਆਰਿਆਂ, ਮੰਦਰਾਂ ਜਾਂ ਇਹੋ ਜਿਹੇ ਸਥਾਨਾਂ ਤੇ ਕਿਉਂ ਜਾਂਦੇ ਆ? ਉਹ ਕਿੱਥੋਂ ਪੌੜੀਆਂ ਆਉਂਦੀਆਂ, ਕਿੱਥੋਂ ਹਥੌੜੇ ਆਉਂਦੇ ਆ, ਉਹ ਇਹਨਾਂ ਧਾਰਮਿਕ ਸਥਾਨਾਂ ਤੇ ਕਿਉਂ ਜਾਂਦੇ ਆ? ਸੋ ਬੜੀ ਵੱਡੀ ਸਾਜ਼ਿਸ਼ ਆ, ਸਾਨੂੰ ਸੁਚੇਤ ਹੋਣ ਦੀ ਲੋੜ ਆ। ਜਿੱਥੇ ਅੱਜ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਘਟਨਾ ਦੀ ਨਿਖੇਧੀ ਕਰਦਾ ਹਾਂ, ਉੱਥੇ ਪੰਜਾਬ ਸਰਕਾਰ ਨੂੰ ਚੇਤਾਵਨੀ ਵੀ ਦਿੰਦਾ ਕਿ ਜਿਹੜੀ ਸੱਚਾਈ ਆ ਉਹ ਸਾਹਮਣੇ ਆਉਣੀ ਚਾਹੀਦੀ ਆ, ਔਰ ਜਿਹੜੀ ਸਾਜ਼ਿਸ਼ ਪਿੱਛੇ ਇਸ ਜਿਹੜਾ ਨੌਜਵਾਨ ਨੇ ਕੀਤੀ ਆ, ਕਿਸ ਸਾਜ਼ਿਸ਼ ਦਾ ਉਹ ਹਿੱਸਾ ਬਣਿਆ, ਉਹ ਲੋਕ ਵੀ ਜਿਹੜੇ ਕਟਹਿਰੇ ਦੇ ਵਿੱਚ ਆਉਣੇ ਚਾਹੀਦੇ ਆ ਔਰ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਬੇਡਕਰ ਟਰਸਟ ਵੱਲੋਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਜਿੱਥੇ ਅੱਜ ਜਥੇਬੰਦੀ ਵੱਲੋਂ ਸਾਰੀਆਂ ਜਥੇਬੰਦੀਆਂ ਨੂੰ ਸੁਚੇਤ ਕੀਤਾ ਗਿਆ ਹੈ, ਸਾਨੂੰ ਅੱਗੋਂ ਵੀ ਇਕੱਠੇ ਹੋ ਕੇ ਇਹੋ ਜਿਹੀਆਂ ਸਾਜ਼ਿਸ਼ਾਂ ਦਾ ਪਰਦਾਫਾਸ਼ ਕਰਵਾਉਣ ਵਾਸਤੇ ਯੋਗਦਾਨ ਦੇਣਾ ਔਰ ਸੰਘਰਸ਼ ਕਰਨਾ ਚਾਹੀਦਾ ਹੈ। Thank you very much.
ਛੱਬੀ ਜਨਵਰੀ ਗਣਤੰਤਰ ਦਿਵਸ ਦੇ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਘਿਨਾਉਣੀ ਹਰਕਤ ਸਾਜ਼ਿਸ਼ਕਰਤਾ ਵੱਲੋਂ ਕੀਤੀ ਗਈ ਹੈ, ਬਹੁਤ ਮਾੜੀ ਹੈ, ਨਿੰਦਣਯੋਗ ਹੈ, ਕਿਉਂਕਿ ਸਾਥੀਓ, ਪੂਰੇ ਵਿਸ਼ਵ ਦੇ ਵਿੱਚ ਗੋਲਡਨ ਟੈਂਪਲ ਨੂੰ ਇੱਕ ਹਿਸਟੋਰਿਕ ਰੂਪ ਦੇ ਵਿੱਚ ਮੰਨਿਆ ਗਿਆ ਹੈ। ਇਸ ਸ਼ਹਿਰ ਦੇ ਵਿੱਚੋਂ ਜਿਹੜਾ ਸੰਦੇਸ਼ ਜਾਂਦਾ ਉਹ ਦੁਨੀਆ ਜਾਣਦੀ ਹੈ, ਉਸ ਨੂੰ ਦੁਨੀਆ ਨੂੰ ਪਤਾ ਲੱਗਦਾ। ਪਰ ਇਹ ਜਿਹੜੀ ਹਰਕਤ ਇਹ ਜਾਣ ਬੁੱਝ ਕੇ ਪੂਰੇ ਵਿਸ਼ਵ ਦੇ ਵਿੱਚ ਇਹ ਸਾਜ਼ਿਸ਼ ਰਚ ਕੇ ਘਿਨਾਉਣਾ ਅਪਰਾਧ ਕੀਤਾ, ਜਿੱਥੇ ਉਹ ਸਿੱਖੀ ਦੇ ਪੇਸ਼ ਸਾਜ਼ਿਸ਼ ਮਨੂਵਾਦੀ ਵਿਚਾਰਧਾਰਾ ਵਾਲਾ ਲੋਕਾਂ ਨੇ ਮੰਦਬੁੱਧੀ ਕਹਿ ਕੇ ਉਹਨੂੰ ਛੱਡਣ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਮੈਂ ਮੰਗ ਕਰਦਾ ਇਸ ਸਰਕਾਰ ਦੇ ਕੋਲੋਂ, ਇਹ ਜਿਹੜਾ ਦੇਸ਼ ਹੈ ਇਹ ਸੰਵਿਧਾਨ ਦੇ ਨਾਲ ਚੱਲਦਾ, ਭਾਰਤ ਦੇ ਸੰਵਿਧਾਨ ਦੇ ਮੁਤਾਬਕ ਉਸ ਦੋਸ਼ੀ ਨੂੰ ਸਜ਼ਾ ਦਿੱਤੀ ਜਾਵੇ ਅਤੇ ਉਸ ਪਿੱਛੇ ਜਿਹੜੀਆਂ ਸਾਜ਼ਿਸ਼ਾਂ ਏਜੰਸੀਆਂ ਕੰਮ ਕਰਦੀਆਂ ਉਹਨਾਂ ਨੂੰ ਨੰਗਾ ਕੀਤਾ ਜਾਵੇ।
ਜਨਾਗਲ ਪ੍ਰਧਾਨ ਸਾਹਿਬ, ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਰਜਿਸਟਰ ਪੰਜਾਬ। ਸਾਥੀਓ, ਤੁਹਾਨੂੰ ਪਤਾ ਹੀ ਹੈ ਕਿ ਛੱਬੀ ਜਨਵਰੀ ਵਾਲੇ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਤੇ ਇੱਕ ਸ਼ਰਾਰਤੀ ਅਨਸਰ ਚੜ੍ਹਿਆ, ਉਹਨੇ ਪਹਿਲਾਂ ਪੌੜੀ ਲਾਈ, ਪੌੜੀ ਲਾਈ ਹੋਊਗੀ, ਫਿਰ ਥੋੜਾ ਚੱਕਿਆ, ਫਿਰ ਸਰਕਾਰ ਨੇ ਕਹਿਤਾ ਉਹ ਮੰਦਬੁੱਧੀ ਆ। ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਆ ਕਿ ਕੋਲ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਆ, ਉੱਥੇ ਲਗਭਗ ਰੋਜ਼ ਪੰਜਾਹ ਹਜ਼ਾਰ ਸ਼ਰਧਾਲੂ ਆਉਂਦਾ, ਪੰਜਾਹ ਹਜ਼ਾਰ ਜਾਂਦਾ ਉੱਥੇ। ਪਰ ਜਿਸ ਵੇਲੇ ਉਹ ਸ਼ਰਾਰਤੀ ਅਨਸਰ ਬਾਬਾ ਸਾਹਿਬ ਜੀ ਦਾ ਸਟੈਚੂ ਤੋੜ ਰਿਹਾ ਸੀਗਾ, ਉੱਥੇ ਕੋਈ ਵੀ ਪੁਲਿਸ ਦਾ ਅਧਿਕਾਰੀ ਨਹੀਂ ਸੀ, ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਸੀਗਾ। ਮੈਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦਾ ਹਾਂ ਵੀ ਉਸ ਏਰੀਏ ਦੇ ਵਿੱਚ ਜਿਸ ਵੀ ਕਿਸੇ ਪ੍ਰਸ਼ਾਸਨ ਅਧਿਕਾਰੀ ਦੀ ਡਿਊਟੀ ਲੱਗੀ ਆ, ਉਹਨਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ, ਕਿਉਂਕਿ ਮੈਨੂੰ ਇੱਦਾਂ ਲੱਗਦਾ, ਮੇਰੀ ਇੱਦਾਂ ਸੋਚਣੀ ਆ ਵੀ ਸਭ ਤੋਂ ਪਹਿਲਾਂ ਉਹਨਾਂ ਨੂੰ ਉੱਥੇ ਜਿੱਦਾਂ ਜਿਹਦੀ ਵੀ ਕਿਸੇ ਦੀ ਡਿਊਟੀ ਹੋਊਗੀ, ਉਹਨਾਂ ਨੂੰ ਦੱਸਿਆ ਹੋਣਾ, ਉਹ ਉੱਥੇ ਨਹੀਂ ਉੱਥੇ ਨਹੀਂ ਹੈਗੇ ਸੀਗੇ, ਉਹਨਾਂ ਦੀ ਮਿਲੀ ਭੁਗਤ ਨਾਲ ਹੋਇਆ। ਮੈਂ ਇਹ ਬੇਨਤੀ ਕਰਦਾ ਆ ਬਈ ਪ੍ਰਸ਼ਾਸਨ ਨੂੰ ਵੀ ਉਹ ਸਾਥੀ ਨੂੰ ਛੱਡਣਾ ਨਹੀਂ ਚਾਹੀਦਾ, ਉਹ 'ਤੇ ਐਨ ਆਰ ਸੀ ਦਾ ਲਾ ਪਰਚਾ ਦਰਜ ਕਰਕੇ ਉਹਨੂੰ ਅੰਦਰ ਹੀ ਔਰ ਫਾਂਸੀ ਦਿੱਤੀ ਜਾ ਜਾਣੀ ਚਾਹੀਦੀ ਆ।